ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅੱਜ ਪੰਜਾਬ ਦੇ ਵਿੱਚ ਜਿਹੜਾ ਮੁੰਡਾ ਇੱਕ ਗੁਰਜੰਟ, ਹੁਣ ਤਾਂ ਪੰਜਾਬ 'ਚ ਹੈ ਨੀਗਾ ਉਹ, ਹੁਣ ਆਸਟ੍ਰੇਲੀਆ ਉਹ, ਉਹਦੇ ਬਾਰੇ ਕੁਝ ਗੱਲਾਂ ਕਰਨੀਆਂ ਕਿ ਗੁਰਜੰਟ ਸਿੰਘ ਬਾਈ, ਬੰਦਾ ਬਣ ਜਾ, ਤੂੰ ਬੰਦਾ ਬਣ ਜਾ, ਕਿਉਂ ਤੂੰ ਲੋਕਾਂ ਨੂੰ ਦੁਖੀ ਕਰਨ ਲੱਗਾ ਹਨਾ? ਤੈਨੂੰ ਕੋਈ ਨਹੀਂ, ਤੇਰੇ ਜਿਹੜੇ ਉਹ ਫੇਸਬੁੱਕ ਦੇ ਥੱਲੇ ਕਮੈਂਟ ਕਰਦੇ ਨਾ ਕੋਈ ਜਿੰਦਾਬਾਦ, ਆਹ ਜਿੰਦਾਬਾਦ, ਉਹ ਜਿੰਦਾਬਾਦ, ਗੁਰਜੰਟ ਜਿੰਦਾਬਾਦ, ਉਹਨਾਂ ਨੇ ਤੇਰੇ ਨਾਲ ਕਿਸੇ ਨੇ ਨਹੀਂ ਖੜਨਾ, ਠੀਕ ਆ? ਦੂਸਰੀ ਗੱਲ ਇਹ, ਜੇ ਤੂੰ ਪੰਜਾਬ ਦਾ ਭਲਾ ਸੋਚਦਾ, ਕਿਸੇ ਦਾ ਭਲਾ ਸੋਚਦਾ, ਕਦੇ ਪੰਜਾਬ ਦੀ ਜਿਹੜੀ ਕਿਸਾਨੀ ਡੁੱਬਦੀ ਪਈ ਆ ਉਹਦੇ ਬਾਰੇ ਕਿਉਂ ਨਹੀਂ ਤੂੰ ਗੱਲ ਕਰਦਾ? ਪੰਜਾਬ ਦੇ ਵਿੱਚ ਗੈਂਗਸਟਰ ਰੋਜ਼ ਇੱਕ ਦੂਏ ਨੂੰ ਮਾਰਦੇ ਪਏ, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦਾ? ਪੰਜਾਬ ਦੇ ਵਿੱਚ ਭਰੂਣ ਹੱਤਿਆ ਹੋ ਰਹੀ ਆ, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦਾ? ਪੰਜਾਬ ਦੇ ਵਿੱਚ ਨਸ਼ੇ ਫੈਲ ਗਏ, ਉਹਦੇ ਬਾਰੇ ਕਿਉਂ ਨਹੀਂ ਗੱਲ ਕਰਦਾ? ਤੂੰ ਗੱਲ ਕਰਦਾ ਬਸ ਸਿੰਗਰ ਨੇ ਆਹ ਗਾਤਾ, ਸਿੰਗਰ ਨੇ ਉਹ ਗਾਤਾ, ਸਿੰਗਰ ਨੇ ਇਹ ਕਰਤਾ, ਸਿੰਗਰ ਨੇ ਆਹ ਕਰਤਾ। ਤੂੰ ਉਹਨਾਂ ਬਾਰੇ ਤਾਂ ਬੋਲਦਾ ਸਿੰਗਰਾਂ ਬਾਰੇ ਕਿਉਂਕਿ ਤੈਨੂੰ ਪਤਾ ਸਿੰਗਰਾਂ ਨੇ ਤੈਨੂੰ ਕੁਝ ਨਹੀਂ ਕਹਿਣਾ, ਉਹਨਾਂ ਨੇ ਕੁਝ ਨਹੀਂ ਕਹਿਣਾ, ਉਹਨਾਂ ਕੋਲ ਟਾਈਮ ਹੈ ਨਹੀਂਗਾ ਨਾ। ਜਿਹੜੇ ਵਧੀਆ ਵੱਡੇ ਆਰਟਿਸਟ ਆ, ਬੱਬੂ ਮਾਨ ਹੋ ਗਏ, ਪਰਮੀਸ਼ ਵਰਮਾ ਭਾਜੀ ਹੋ ਗਏ, ਸ਼ੈਰੀ ਮਾਨ ਹੋ ਗਿਆ, ਆਪਣੇ ਸੁਨੰਦਾ ਸ਼ਰਮਾ ਹੋ ਗਈ, ਜੈਨੀ ਜੋਹਲ ਹੋ ਗਈ, ਇਹਨਾਂ ਨੇ ਤੈਨੂੰ ਕੁਝ ਨਹੀਂ ਕਹਿਣਾ ਕਿਉਂਕਿ ਉਹਨਾਂ ਕੋਲ ਟਾਈਮ ਹੈ ਨਹੀਂ ਤੇਰੇ ਵਰਗੇ ਲੁੱਚਿਆਂ ਦੀਆਂ ਗੱਲਾਂ ਸੁਣਨ ਨੂੰ। ਬਸ ਤੇਰੇ ਥੱਲੇ ਉਹਨਾਂ ਨੇ ਕਮੈਂਟ ਕਰਨੇ ਆ ਜਿਹੜੇ ਬੰਦੇ ਵਿਹਲੇ ਆ, ਜਿਹਨਾਂ ਨੂੰ ਕੋਈ ਹੈ ਨਹੀਂਗਾ। ਕੱਲ ਤੂੰ ਇੱਕ ਗੱਲ ਕਹੀ ਕਿ ਗੁਰੂ ਗੋਬਿੰਦ ਸਿੰਘ ਜੀ ਬੋਡੀਗਾਰਡ ਰੱਖਦੇ ਸੀ। ਮੈਨੂੰ ਇਹ ਦੱਸ ਕਿ ਇੰਨੇ ਦਲੇਰ ਬੰਦੇ ਸੀ ਜਿਨ੍ਹਾਂ ਨੇ ਆਪਣਾ ਸਾਰੀ ਫੈਮਿਲੀ ਧਰਮ ਦੇ ਨਾਂ ਤੇ ਲਾਤੀ, ਉਹਨਾਂ ਨੂੰ ਬੋਡੀਗਾਰਡ ਰੱਖਣ ਦੀ ਕੀ ਲੋੜ ਸੀ? ਦੱਸ ਮੈਨੂੰ ਇਹ ਗੱਲ। ਤੈਨੂੰ ਜ਼ਿਆਦਾ ਤੂੰ ਧਰਮ ਜਾਣਦਾ, ਬੋਡੀਗਾਰਡ ਨਹੀਂ ਉਹਨਾਂ ਨੇ ਰੱਖੇ ਸੀ, ਠੀਕ ਆ? ਉਹਨਾਂ ਨੇ ਇੱਕ ਫੌਜ ਬਣਾਈ ਸੀ, ਉਹ ਆਪਣੇ ਨਾਲ ਬੋਡੀਗਾਰਡ ਉਹਨੂੰ ਕਹਿੰਦੇ ਜਿਹੜਾ ਬੰਦਾ ਹਰੇਕ ਟਾਈਮ ਤੁਹਾਡੀ ਬੋਡੀ ਦੀ ਰੱਖਿਆ ਕਰੇ। ਉਹਨਾਂ ਨੂੰ ਕੋਈ ਲੋੜ ਨਹੀਂ ਸੀ ਬੋਡੀ ਦੀ ਰੱਖਿਆ ਦੀ, ਹੈ ਠੀਕ ਹੈ ਨਾ? ਤੇ ਜਿੰਨਾ ਪਤਾ ਹੋਵੇ ਓਨਾ ਹੀ ਕਰੀਦੀ ਹੁੰਦੀ ਗੱਲ। ਹਰੇਕ ਜਿੰਨਾ ਕਿ ਤੂੰ ਉੱਥੇ ਲਿਖੀਆਂ ਹੁੰਦੀਆਂ ਥੱਲੇ ਗੱਲਾਂ ਦੋ ਕੁ, ਬਸ ਉਹ ਪੜ੍ਹ ਪੁੜ੍ਹ ਕੇ ਸੁਣਾ ਦਿੰਦਾ ਲੋਕਾਂ ਨੂੰ। ਤੂੰ ਪਾਗਲ ਸਮਝਿਆ ਯਾਰ ਲੋਕਾਂ ਨੂੰ? ਤੂੰ ਕਹਿੰਦਾ ਜੀ ਪੈਗ ਤੇ ਗਾਣਾ ਨਹੀਂ ਚੱਲਦਾ, ਇੱਥੇ ਨਹੀਂ ਗਾਣਾ ਚੱਲਣਾ ਚਾਹੀਦਾ, ਉੱਥੇ ਨਹੀਂ, ਕਿਉਂ ਨਹੀਂ ਚੱਲਣਾ ਚਾਹੀਦਾ? ਅਸੀਂ ਸੁਣਦੇ ਆ, ਅਸੀਂ ਸੁਣਨੇ। ਤੂੰ ਕੀ ਲੱਗਦਾ ਸਾਡਾ ਸਾਨੂੰ ਸਮਝਾਉਣ ਵਾਲਾ ਜਾਂ ਸਾਨੂੰ ਦੱਸਣ ਵਾਲਾ ਕਿ ਨਹੀਂ ਵੀ ਤੁਸੀਂ ਇਹ ਨਹੀਂ ਸੁਣਨਾ? ਅਸੀਂ ਤੈਨੂੰ ਕਹਿੰਦੇ ਕਿ ਤੂੰ ਹਿੰਦੂ ਧਰਮ ਦੇ ਖਿਲਾਫ ਨਾ ਬੋਲ, ਤੂੰ ਹਟ ਜਾਊਗਾ ਬੋਲਣ ਤੋਂ? ਨਹੀਂ। ਤੈਨੂੰ ਮੈਂ ਕਹਿੰਦਾ ਤੂੰ ਫੇਸਬੁੱਕ ਤੇ ਲਾਈਵ ਨਹੀਂ ਹੋਣਾ, ਤੂੰ ਹਟ ਜਾਊਗਾ? ਨਹੀਂ, ਕਦੇ ਵੀ ਨਹੀਂ। ਤੂੰ ਤਾਂ ਨਹੀਂ ਹਟਣਾ ਕਿਉਂਕਿ ਤੈਨੂੰ ਆਪਣੀ ਈਗੋ ਪਿਆਰੀ ਹੈ, ਹਨਾ? ਕੱਲ ਪਰਮੀਸ਼ ਵਰਮਾ ਭਾਈ ਨੇ ਤੈਨੂੰ ਕੁਝ ਵੀ ਨਹੀਂ ਕਿਹਾ, ਤੇਰਾ ਨਾਮ ਨਹੀਂ ਲਿਆ ਉਹਨਾਂ ਨੇ ਤੈਨੂੰ। ਉੱਥੇ ਆਪਣੀ ਪੋਸਟ 'ਚ ਉਹਨਾਂ ਨੇ ਪਾਇਆ ਸੀ ਕਿ ਮੈਂ ਆਪਣੇ ਫੈਨਸ ਵਾਸਤੇ ਕਹਿਣ ਲੱਗਾ ਕਿਉਂਕਿ ਤੂੰ ਉਹਨਾਂ ਨੂੰ ਬਦਨਾਮ ਕਰਦਾ ਸੀ, ਹਨਾ? ਤੇ ਤੂੰ ਉਹਨਾਂ ਦਾ ਜਵਾਬ ਦਿੱਤਾ ਜੀ, ਉਹਨਾਂ ਦੀ ਗੱਲ ਦਾ ਕਿਸੇ ਦਾ ਨਹੀਂ ਜਵਾਬ ਦਿੱਤਾ, ਆਪਣੀਆਂ ਮਾਰੀ ਗਿਆ, ਐਦਾਂ ਹੋ ਗਿਆ, ਉਦਾਂ ਹੋ ਗਿਆ, ISF ਬਣਾਈ, ਪਤਾ ਨਹੀਂ ਕੀ ਬਣਾ, ਜੋ ਮਰਜ਼ੀ ਬਣਾ ਤੂੰ ਯਾਰ। ਇੰਡੀਆ ਦੇ ਵਿੱਚ ਰਹਿ ਕੇ ਤਾਂ ਤੂੰ ਕੁਝ ਕੀਤਾ ਨਹੀਂ। ਚਾਰ ਵੀਡੀਓ ਤੇਰੀਆਂ ਇੰਡੀਆ ਦੇ ਵਿੱਚ ਜਿੱਲੇ ਤੂੰ ਸੀਗਾ, ਬਾਹਰ ਜਾ ਕੇ ਤੂੰ ਰੋਜ਼ ਵੀਡੀਓ ਪਾਉਣਾ, ਰੋਜ਼ ਵੀਡੀਓ ਪਾਉਣਾ, ਰੋਜ਼ ਵੀਡੀਓ ਪਾਉਣਾ।
ਇਹਦਾ ਕੀ ਕਾਰਨ ਆ? ਤੂੰ ਹਿੱਟ ਹੋਣਾ ਚਾਹੁੰਦਾ ਕਿ ਮੈਂ ਹਿੱਟ ਹੋ ਜਾਵਾਂ। ਏਦਾਂ ਨਹੀਂ ਬੰਦੇ ਹਿੱਟ ਹੁੰਦੇ, ਠੀਕ ਆ? ਲੋਕ ਜਾਣਦੇ ਆ ਸਾਰਾ ਕੁਝ। ਲੋਕ ਜਾਣਦੇ ਆ ਕਿ ਤੂੰ ਕਿੰਨੇ ਕੁ ਪਾਣੀ ਚ ਵਾ। ਲੋਕ ਜਾਣਦੇ ਆ ਕਿ ਤੂੰ ਸਿੰਗਰਾਂ ਦੇ ਖਿਲਾਫ ਕਿਉਂ ਬੋਲਦਾ, ਕਿਉਂ ਨਹੀਂ ਤੂੰ ਗੈਂਗਸਟਰਾਂ ਦੇ ਖਿਲਾਫ ਬੋਲਦਾ, ਕਿਉਂ ਨਹੀਂ ਤੂੰ ਪੰਜਾਬ ਦੇ ਜਿਹੜੇ ਨਸ਼ੇ ਇੰਨੇ ਫੈਲ ਗਏ ਉਹਦੇ ਬਾਰੇ ਨਹੀਂ ਬੋਲਦਾ, ਕਿਉਂ ਨਹੀਂ ਬੋਲਦਾ? ਤੈਨੂੰ ਪਤਾ ਕਿਉਂਕਿ ਸਿੰਗਰਾਂ ਦੀ ਫੈਨ ਫੋਲੋਇੰਗ ਬਹੁਤ ਹੁੰਦੀ ਆ। ਜੇ ਤੂੰ ਸਿੰਗਰਾਂ ਦੇ ਖਿਲਾਫ ਬੋਲੂਗਾ, ਜਾਂ ਤਾਂ ਤੂੰ ਹਿੱਟ ਹੋ ਜਾਊਗਾ ਜਾਂ ਤਾਂ ਤੈਨੂੰ ਲੋਕ ਗਾਲਾਂ ਕੱਢਣਗੇ। ਤੇਰੇ ਵਰਗੇ ਨੂੰ ਗਾਲਾਂ ਕੱਢਣ ਤਾਂ ਜਿੰਨੀਆਂ ਮਰਜ਼ੀ ਕੱਢ ਲਵੇ ਤੈਨੂੰ ਕੋਈ। ਤੈਨੂੰ ਬੱਬੂ ਮਾਨ ਬਾਈ ਗਾਲਾਂ ਕੱਢ ਲਵੇ ਆ ਕੇ ਫੇਸਬੁੱਕ ਤੇ, ਤੈਨੂੰ ਕੋਈ ਫਰਕ ਹੀ ਨਹੀਂ ਪੈਣਾ, ਕੋਈ ਫਰਕ ਨਹੀਂ ਪੈਣਾ ਤੈਨੂੰ, ਕਿਉਂਕਿ ਤੂੰ ਬੇਸ਼ਰਮ ਬੰਦਾ, ਪੂਰਾ ਬੇਸ਼ਰਮ। ਤੇਰਾ ਕਿਸੇ ਨੇ ਅੱਜ ਤਾਈਂ ਨਾਂ ਨਹੀਂ ਲਿਆ, ਐਵੇਂ ਬੋਲਦਾ ਰਹਿਣਾ ਤੂੰ, ਐਦਾਂ ਹੋ ਗਿਆ ਜੀ, ਓਦਾਂ ਹੋ ਗਿਆ, ਬੱਬੂ ਮਾਨ ਨੇ ਇਹ ਕਰਤਾ, ਕਿਸੇ ਨੇ ਤੇਰੇ ਖਿਲਾਫ ਨਹੀਂ ਬੋਲਿਆ, ਕਿਉਂਕਿ ਉਹਨਾਂ ਨੂੰ ਪਤਾ ਤੂੰ ਸਿਰੇ ਦਾ ਗੰਦਾ ਬੰਦਾ ਆ, ਤੂੰ ਸਿਰੇ ਦਾ ਧਰਮ ਦੇ ਨਾਂ ਤੇ ਤੂੰ ਆਪਣਾ ਨਾਂ ਬਣਾਉਣਾ ਚਾਹੁੰਦਾ ਬਸ। ਸਾਰਿਆਂ ਨੂੰ ਇਹ ਗੱਲ ਪਤਾ ਆ ਕਿ ਤੂੰ ਧਰਮ ਦੇ ਨਾਂ ਤੇ ਆਪਣਾ ਨਾਂ ਬਣਾਉਣਾ ਚਾਹੁੰਦਾ, ਹੋਰ ਕੋਈ ਗੱਲਬਾਤ ਨਹੀਂ ਗੀ। ਜੇ ਤੂੰ ਧਰਮ ਨੂੰ ਯੂਜ਼ ਨਾ ਵੀ ਕਰੇ ਨਾ, ਤਾਂ ਵੀ ਤੇਰਾ ਨਾਂ ਬਣ ਸਕਦਾ। ਪੰਜਾਬ ਦੇ ਵਿੱਚ ਜਾ, ਉੱਥੇ ਜਿਹੜੇ ਨਸ਼ੇ ਫੈਲੇ ਆ ਉਹਨਾਂ ਨੂੰ ਬੰਦ ਕਰਾ, ਤੇ ਉੱਥੇ ਜਿਹੜੀ ਗੈਂਗਵਾਰ ਹੁੰਦੀਆਂ ਪਈਆਂ ਉਹਨਾਂ ਨੂੰ ਬੰਦ ਕਰਾ। ਪੁਲਿਸ ਦੇ ਨਾਲ ਜਾ ਕੇ ਹਿੱਕ ਦੇ ਨਾਲ ਹਿੱਕ ਲਾ ਕੇ ਖੜ੍ਹ ਉੱਥੇ ਪੁਲਿਸ ਦੇ ਨਾਲ, ਪੰਜਾਬ ਪੁਲਿਸ ਦੇ ਨਾਲ, ਕਿ ਹਾਂ ਵੀ ਅਸੀਂ ਖੜ੍ਹੇ ਆ, ਉਹਨਾਂ ਦੇ ਨਾਲ ਖੜ੍ਹ, ਤਾਂ ਤੈਨੂੰ ਲੋਕਾਂ ਨੇ ਕਹਿਣਾ ਕਿ ਹਾਂ ਵੀ ਗੁਰਜੰਟ ਸਿੰਘ ਬੜਾ ਦਲੇਰ ਆ। ਇੱਕ ਕਮਰੇ ਜਿਹੇ ਦੇ ਵਿੱਚ ਵੜ ਕੇ ਤੂੰ ਗੱਲਾਂ ਮਾਰਦਾ ਲੋਕਾਂ ਨਾਲ ਕਿ ਮੈਂ ਆਹ ਕਰਤਾ ਜੀ, ਮੈਂ ਉਹ ਕਰਤਾ, ਮੈਂ ਏਦਾਂ ਕਰਤਾ, ਮੈਂ ਬੱਬੂ ਮਾਨ ਨੂੰ ਘੇਰ ਲਿਆ। ਤੇਰੀ ਕੀ ਔਕਾਤ ਯਾਰ ਘੇਰਨ ਦੀ ਕਿਸੇ ਨੂੰ? ਕੀ ਆ ਤੂੰ ਬੰਦਾ? ਬੰਦਾ ਤੂੰ ਦੱਸ ਮੈਨੂੰ ਕੀ ਆ, ਕਿੱਦਾਂ ਦਾ ਬੰਦਾ ਤੂੰ? ਜਦੋਂ ਤੇਰੇ ਪਿਤਾ ਸ਼੍ਰੀ ਹੋਣੇ ਜਿਹੜੇ ਫਾਦਰ ਸਾਹਿਬ ਜਿਹੜੇ ਤੇਰੇ, ਉਹ ਜਿੱਲੇ ਤੇਰੇ ਜਵਾਨੀ ਦੇ ਵਿੱਚ ਸੀ, ਕਿਹਦੇ ਗਾਣੇ ਸੁਣਦੇ ਸੀ ਉਹ? ਉਸ ਵੇਲੇ ਅਸ਼ਲੀਲਤਾ ਘੱਟ ਸੀ। ਹੁਣ ਤੈਨੂੰ ਗੱਲਾਂ ਆ ਗਈਆਂ ਕਿ ਮੈਂ ਆਹ ਸੁਣਦਾ, ਮੈਂ ਉਹ ਸੁਣਦਾ। ਤੇਰੇ ਵਰਗੇ ਗੱਡੀ ਦੇ ਵਿੱਚ, ਟੈਕਸੀ ਦੇ ਵਿੱਚ ਗੋਰਿਆਂ ਨੂੰ ਗਾਣੇ ਸੁਣਾਉਂਦੇ ਹੁੰਦੇ ਆ, ਚੌਥਾ ਪੈਗ ਲਾ ਕੇ ਤੇਰੀ ਬਾਂਹ ਫੜਨੀ। ਹੁਣ ਤੈਨੂੰ ਗੱਲਾਂ ਆਉਂਦੀਆਂ ਕਿ ਮੈਂ ਜੀ ਗਾਣੇ ਨਹੀਂ ਸੁਣਦਾ। ਹਰੇਕ ਗਾਣੇ ਦਾ ਤੈਨੂੰ ਪਤਾ ਹੁੰਦਾ, ਹਰੇਕ ਗਾਣੇ ਦੇ ਲਿਰਿਕਸ ਤੈਨੂੰ ਯਾਦ ਹੁੰਦੇ ਆ। ਇੱਕ ਵਾਰੀ ਸੁਣੇ ਤੇ ਗਾਣੇ ਦੇ ਲਿਰਿਕਸ ਨਹੀਂ ਯਾਦ ਹੁੰਦੇ। ਤੂੰ ਸੁਣਦਾ ਉਹ ਗਾਣੇ, ਉਸ ਤੋਂ ਬਾਅਦ ਤੂੰ ਗੱਲ ਅੜਾਉਣਾ ਇੱਥੇ ਆ ਕੇ। ਤੂੰ ਨਾ ਸੁਣ, ਕੌਣ ਕਹਿੰਦਾ ਤੈਨੂੰ ਸੁਣਨ ਨੂੰ? ਤੇ ਬੰਦਾ ਬਣ ਜਾ, ਬੰਦਾ ਬਣ ਜਾ, ਬਸ ਬਹੁਤ ਹੋ ਗਿਆ ਤੇਰਾ ਤਮਾਸ਼ਾ, ਠੀਕ ਆ?